ਇਹ ਖਬਰ ਅੰਮ੍ਰਿਤਸਰ ਤੋਂ ਹੈ, ਜਿੱਥੇ ਰਾਹਤ ਸਮੱਗਰੀ ਦੀ ਲੁੱਟ ਹੋਈ ਹੈ। ਹੜ੍ਹ ਪੀੜਤਾਂ ਦੇ ਲਈ ਭੇਜੀ ਗਈ ਸਮੱਗਰੀ ਲੈ ਕੇ ਲੋਕ ਭੱਜੇ ਨੇ। ਅਜਨਾਲਾ ਰਮਦਾਸ ਰੋਡ ਦੀ ਇਹ ਘਟਨਾ ਹੈ। ਕੁਝ ਲੋਕ ਦੱਸ ਦਈਏ ਕਿ ਟਰੱਕ ਦੇ ਵਿੱਚੋਂ ਰਾਹਤ ਸਮੱਗਰੀ ਲੈ ਕੇ ਭੱਜੇ ਨੇ। ਡੀਐਸਜੀਐਮਸੀ ਦੇ ਮਨਜੀਤ ਸਿੰਘ ਭੋਮਾ ਨੇ ਸਵਾਲ ਚੁੱਕੇ ਨੇ, ਪ੍ਰਸ਼ਾਸਨ ਤੋਂ ਲੁਟੇਰਿਆਂ ਨੂੰ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਹੈ।
ਲੁੱਟ ਰਹੇ ਗੱਡੀ ਨੂੰ ਰਾਸ਼ਨ ਦੀ ਨੂੰ।
ਆਪਣੇ ਆਪ ਦੇ ਵਿੱਚ ਇੱਕ ਸ਼ਰਮਨਾਕ ਇਕਾਰਾ ਹੈ ਇਹਨਾਂ ਲੋਕਾਂ ਦਾ, ਜਿਨ੍ਹਾਂ ਦੇ ਵੱਲੋਂ ਅਜਿਹਾ ਕੀਤਾ ਗਿਆ ਹੈ।
ਅਖੀਰ ਉਹਨਾਂ ਨੂੰ ਗੱਡੀ ਭਜਾ ਕੇ ਖੜਨੀ ਪਈ ਆ ਵੀਰਾਂ ਨੂੰ, ਜਿਹੜੇ ਬੜੀ ਦੂਰੋਂ ਆਏ।
ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ ਅਜਿਹੀ ਘਟਨਾ ਜਿਹੜੀ ਹੈ ਪਿਛਲੇ ਸਮਿਆਂ 'ਚ ਸਾਹਮਣੇ ਆਈ ਸੀ, ਜਦੋਂ ਇੱਕ ਟਰੱਕ ਦਾ ਐਕਸੀਡੈਂਟ ਹੋ ਗਿਆ ਸੀ ਔਰ ਉਸ ਦੇ ਵਿੱਚੋਂ ਸੇਬ ਖਿੱਲਰ ਗਏ ਸਨ ਸੜਕ ਤੇ, ਔਰ ਫਿਰ ਉਹ ਲੋਕ ਪੇਟੀਆਂ ਲੈ ਕੇ ਜਿਹੜਾ ਸੇਬਾਂ ਦੀਆਂ ਭੱਜ ਗਏ ਸਨ।
ਆਹ ਤੁਸੀਂ ਵੇਖ ਸਕਦੇ ਆ, ਪਿੱਛਾ ਰਿਹਾ ਹਾਲੇ ਵੀ, ਹਾਲੇ ਵੀ ਗੱਡੀ ਦਾ ਪਿੱਛਾ ਰਿਹਾ। ਆਹ ਤੁਸੀਂ ਵੇਖ ਸਕਦੇ ਆ ਸਾਹਮਣੇ ਇਹਨਾਂ ਲੋਕਾਂ ਦੀ ਕਰਤੂਤ।
ਉਹ ਗਰੀਬ ਜਿਹੜਾ ਟਰੱਕ ਡਰਾਈਵਰ ਸੀ, ਉਸਨੇ ਫਿਰ ਗੁਹਾਰ ਲਗਾਈ ਔਰ ਫਿਰ ਉਸ ਤੋਂ ਬਾਅਦ ਸਮਾਜ ਸੇਵੀਆਂ ਨੇ ਉਸ ਦੀ ਮਦਦ ਕੀਤੀ ਸੀ ਔਰ ਉਸ ਤੋਂ ਬਾਅਦ ਬਹੁਤ ਸਾਰੀਆਂ ਅਜਿਹੀਆਂ ਘਟਨਾਵਾਂ ਆਈਆਂ ਸਨ, ਪਰ ਇਹ ਕੁਝ ਵੱਖਰੀ ਹੈ।
ਆਹ ਕਰਤੂਤ ਜੇ ਇਹ ਮੇਨ ਰੋਡ ਤੋਂ। ਆਹ ਵੇਖੋ, ਆਹ ਜੇ ਇੱਧਰ ਵੇਖੋ ਸਮਾਨ ਦੀ ਲੁੱਟ ਖਸੁੱਟ ਹੁੰਦੀ। ਦੇਖੋ ਗੱਡੀ ਘੇਰ ਕੇ ਕਿਵੇਂ ਲੁੱਟ ਖਸੁੱਟ ਹੋ ਰਹੀ।
ਇਸ ਦੇ ਵਿੱਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ ਕਿਵੇਂ, ਕਿਉਂਕਿ ਹੁਣ ਹੜ੍ਹ ਪੀੜਤ ਨੇ, ਉਹਨਾਂ ਦੀ ਮਦਦ ਕੀਤੀ ਜਾ ਰਹੀ ਹੈ ਔਰ ਉਹਨਾਂ ਦੇ ਲਈ ਜਿਹੜੀ ਸਮੱਗਰੀ ਭੇਜੀ ਜਾਂਦੀ ਹੈ ਉਸ ਦੀ ਲੁੱਟ ਕੀਤੀ ਗਈ ਹੈ ਇਹਨਾਂ ਲੋਕਾਂ ਦੇ ਵੱਲੋਂ ਔਰ ਜਿਹੜਾ ਮੂੰਹ ਢੱਕਣ ਦੀ ਵੀ ਕੋਸ਼ਿਸ਼ ਕੀਤੀ ਗਈ ਹੈ ਔਰ ਇਸ ਦੀ ਨਿੰਦਿਆ ਵੀ ਹੋ ਰਹੀ ਹੈ।
ਜਿਨ੍ਹਾਂ ਦਾ ਹੜ੍ਹ ਪੀੜਤਾਂ ਨਾਲ ਕੋਈ ਸਬੰਧ ਵੀ ਨਹੀਂ, ਉਹ ਲੋਕ ਲੁੱਟ ਰਹੇ ਗੱਡੀ ਨੂੰ ਰਾਸ਼ਨ ਦੀ ਨੂੰ। ਅਖੀਰ ਉਹਨਾਂ ਨੂੰ ਗੱਡੀ ਭਜਾ ਕੇ ਖੜਨੀ ਪਈ ਆ ਵੀਰਾਂ ਨੂੰ, ਜਿਹੜੇ ਬੜੀ ਦੂਰੋਂ ਆਏ। ਆਹ ਤੁਸੀਂ ਵੇਖ ਸਕਦੇ ਆ, ਆਹ ਵੇਖ ਸਕਦੇ, ਹਾਲੇ ਵੀ ਗੱਡੀ ਦਾ ਪਿੱਛਾ ਹੋ ਰਿਹਾ, ਹਾਲੇ ਵੀ। ਇਹ ਸਾਰਾ ਜਿਹੜਾ ਵਾ ਕਾਂਡ ਵਾਪਰਿਆ, ਇਹ ਇਕੱਲੀ ਅੱਜ ਦੀ ਘਟਨਾ ਨਹੀਂ, ਹਰ ਰੋਜ਼ ਸ਼ਰੇਆਮ ਨਿੱਤ ਦਾ ਧੰਦਾ ਲੁਟੇਰਿਆਂ ਨੇ ਅਜਨਾਲਾ ਰਮਦਾਸ ਰੋਡ ਤੇ ਜਿਹੜਾ ਵਾ ਬਣਾ ਰੱਖਿਆ, ਪਰ ਪ੍ਰਸ਼ਾਸਨ ਜਿਹੜਾ ਵਾ ਕੋਈ ਐਕਸ਼ਨ ਨਹੀਂ ਲੈ ਰਿਹਾ, ਕੋਈ ਰੋਕ ਟੋਕ ਨਹੀਂ ਉਹਨਾਂ ਨੂੰ। ਨਾ ਹੀ ਇਹਨਾਂ ਲੁਟੇਰਿਆਂ ਨੂੰ ਸ਼ਰਮ ਆਉਂਦੀ ਆ ਤੇ ਸਾਡੇ ਭਰਾ ਤੇ ਜਿਹੜੇ ਆ ਹੜ੍ਹ ਦੇ ਵਿੱਚ ਡੁੱਬ ਡੁੱਬ ਚੁੱਕੇ ਆ, ਤੇ ਇਹ ਲੋਕ ਉਹਨਾਂ ਦਾ ਜਿਹੜਾ ਵਾ ਉਹਨਾਂ ਦੇ ਨਾਮ ਤੇ ਸ਼ਰੇਆਮ ਰੋਡ ਦੇ ਉੱਪਰ ਹੀ ਰਾਸ਼ਨ ਦੀ ਲੁੱਟ ਖਸੁੱਟ ਕਰ ਰਿਹਾ। ਸੋ ਪ੍ਰਸ਼ਾਸਨ ਨੂੰ ਤੁਰੰਤ ਹਰਕਤ ਵਿੱਚ ਆਉਣਾ ਚਾਹੀਦਾ ਵਾ ਤੇ ਇਹਨਾਂ ਲੁਟੇਰਿਆਂ ਵਿਰੁੱਧ।